ਦੋਵੇਂ ਭੈਣਾਂ ਨੱਚੀਆਂ। ਦੋਵੇਂ ਭੈਣਾਂ ਨੱਚੀਆਂ। ਵੇਲਣੇ ਆ ਕੇ ਤੀਆਂ ਲਾਉਂਦੀਆਂ।
ਲਵਲੀ ਕਿੱਥੇ ਗਈ?
ਓ ਪਪੀਆ ਵੀ ਬੁਲਾਇਆ ਨਾਲ ਵੀ ਟੱਪੀਆਂ। ਓ ਤੂੰਬਾ ਮੇਰੀ ਜਾਨ ਕੁੜੇ। ਬੱਲੇ ਬਈ ਹੁਣ ਜਾਗੋ ਆਈਆ। ਆਈਆ ਆਈਆ ਬਈ ਹੁਣ। ਆਗ ਦੇ ਕੇ।
ਇਹਨਾਂ ਬੋਤਲਾਂ ਸ਼ਰਾਬ। ਉਹ ਕੰਨਾਂ ਤੋਂ ਵੀ ਸੱਖਣੀ ਵੇ ਅੱਡੀਆਂ ਵੀ ਦੁਨੀਆ। ਤੂੰ ਤਾਂ ਮੈਨੂੰ ਤਾਂ ਸ਼ਕੀਨਣਾ। ਵਿੱਚੋਂ ਅੱਖ ਵਿਛਾਣੀ ਖੁੱਲ ਕੇ ਨੱਚ ਲੈਣੀ ਬਣ ਗਿੱਧਿਆਂ ਦੀ। ਉਹ ਪਿੰਡਾਂ ਵਿੱਚੋਂ ਪਿੜ ਸੁਣੀਦਾ, ਪਿੜ ਸੁਣੀਦਾ ਮਾੜੀ ਵੇ, ਉੱਥੋਂ ਦੀਆਂ ਦੋ ਨਾਰਾਂ ਸੁਣੀਦੀਆਂ। ਓ ਇੱਕ ਪਤਲੀ, ਇੱਕ ਭਾਰੀ ਵੇ, ਪਤਲੀ ਦਾ ਤਾਂ ਵਿਆਹ ਹੋ ਗਿਆ। ਭਾਰੀ ਰਹਿ ਗਈ ਕੁਆਰੀ ਨੀ ਉੱਥੇ। ਓ ਬੈਠ ਕੇ ਤੇਰੀ ਜਿਹੜਾ ਚ ਸੋਹਣੀਏ, ਓ ਕਿੱਥੇ ਜਾਂਦਾ ਚਾਦਰੀ ਤੇ।
ਉਹਲੇ ਖੂਹ ਤੇ ਮੁੱਠ ਬਾਜਰਾ, ਉਹਲੇ ਖੂਹ ਤੇ ਮੁੱਠ ਬਾਜਰਾ, ਪਰਲੇ ਖੂਹ ਤੇ ਅਕਲ ਬਥੇਰੀ ਸੀ, ਰੰਗ ਕਾਲੇ ਨੇ।
ਤਾਸ਼ ਖੇਡਦੇ, ਜੀਜਾ ਤਾਈ ਤਾਸ਼ ਖੇਡਦੇ, ਸਾਲੀ ਗਈ ਜੱਟ ਵਿੱਚ ਚੱਲ।
ਓਏ ਗਿੱਧਾ ਗਿੱਧਾ ਕਰਨੋਂ ਮੇਰੇ ਗਿੱਧਾ ਪਊ ਤੇਰਾ ਨੀ, ਸਾਰੇ ਪਿੰਡ ਦਾ ਇਕੱਠ ਹੋ ਗਿਆ। ਓਏ ਕੀ ਬੁੱਢੜਾ ਕੀ ਠੇਰਾ ਨੀ, ਨਿਗਾਹ ਮਾਰ ਕੇ ਵੇਖਣ ਨੇ। ਭਰਿਆ ਪਿਆ ਬੰਨੇ ਨੀ, ਦੋ ਦਿਨ ਭੁੱਖ ਲੱਗਦੀ। ਓ ਕਦੇ
ਬੇੜਾ ਦੇ ਦੇ ਨੀ।
ਪਪੀਹਾ ਵੀ ਬਣਾਇਆ ਨਾਲੇ ਚੁੱਕ ਵੀ ਚੱਕੀਆਂ।
ਮੇਰੀ ਦੱਸਿਆ ਵੇਚਣੇ।
ਬੋਲੀ ਤੇ ਬੋਲੀ ਮੈਂ ਪਾਵਾਂ, ਬੋਲੀ ਤੇ ਬੋਲੀ ਮੈਂ ਪਾਵਾਂ। ਆਇਆ ਤੀਆਂ ਦਾ ਮੇਲਾ, ਗੀਤ ਖੁਸ਼ੀ ਦੇ ਗਾਵਾਂ। ਮਿਲ ਮੁਟਿਆਰਾਂ ਪਾਵਣ ਗਿੱਧਾ, ਮਿਲ ਮੁਟਿਆਰਾਂ ਪਾਵਣ ਗਿੱਧਾ। ਨੱਚ ਨੱਚ ਧਰਤ ਹਿਲਾਵਾਂ, ਨੀ ਨਾਲ ਖੁਸ਼ੀ ਦੇ ਤੀਆਂ ਮਨਾਵਾਂ, ਨੀ ਨਾਲ ਖੁਸ਼ੀ ਦੇ ਤੀਆਂ ਮਨਾਵਾਂ। ਚੱਲੀਆਂ ਮੇਲੇ ਨੂੰ ਮੁਟਿਆਰਾਂ, ਹੱਥਾਂ ਤੇ ਲਾ ਕੇ ਮਹਿੰਦੀ। ਤੀਆਂ ਦੇ ਮੇਲੇ ਵਿੱਚ ਰੌਣਕ ਲੱਗੀ ਰਹਿੰਦੀ, ਤੀਆਂ ਦੇ ਮੇਲੇ ਵਿੱਚ ਰੌਣਕ ਲੱਗੀ ਰਹਿੰਦੀ। ਸਾਡਾ ਪੰਜਾਬ ਮੇਲਿਆਂ ਤੇ ਤਿਉਹਾਰਾਂ ਦਾ ਦੇਸ਼ ਹੈ। ਸਾਡੇ ਸੱਭਿਆਚਾਰ ਦਾ ਅਹਿਮ ਪੱਖ ਸਾਡੇ ਮੇਲੇ ਤੇ ਤਿਉਹਾਰ ਹਨ। ਪੰਜਾਬ ਵਿੱਚ ਮੇਲਿਆਂ ਤੇ ਤਿਉਹਾਰਾਂ ਦਾ ਕਾਫਲਾ ਸਾਰਾ ਸਾਲ ਚੱਲਦਾ ਰਹਿੰਦਾ ਹੈ। ਉਹਨਾਂ ਤਿਉਹਾਰਾਂ ਵਿੱਚ ਇੱਕ ਤਿਉਹਾਰ ਤੀਆਂ ਦਾ ਤਿਉਹਾਰ ਹੈ। ਤੀਆਂ ਦੇ ਤਿਉਹਾਰ ਦੀ ਖੁਸ਼ੀ ਘਰ ਘਰ ਛਾਈ, ਤੀਆਂ ਦੇ ਤਿਉਹਾਰ ਦੀ ਹੋਵੇ ਲੱਖ ਲੱਖ ਵਧਾਈ। ਸਾਉਣ ਮਹੀਨੇ ਦੇ ਪਵਿੱਤਰ ਤਿਉਹਾਰ ਤੀਆਂ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਝਾਵੇਂ ਝਾਵੇਂ ਝਾਵੇਂ, ਆਜੋ ਨੀ ਸਖੀਓ, ਤੀਆਂ ਲਾਈਏ ਬੋਹੜ ਦੀ ਛਾਵੇਂ। ਆਜੋ ਨੀ ਸਖੀਓ, ਤੀਆਂ ਲਾਈਏ ਬੋਹੜ ਦੀ ਛਾਵੇਂ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ, ਪ੍ਰੋਗਰਾਮ ਨੂੰ ਚਾਰ ਚੰਨ ਲਾਏ। ਆਪਾਂ ਸਾਰਿਆਂ ਨੇ ਤੀਆਂ ਦੇ ਪ੍ਰੋਗਰਾਮ ਵਿੱਚ ਸ਼ਾਮਿਲ ਹੋ ਕੇ ਪ੍ਰੋਗਰਾਮ ਦੀ ਰੌਣਕ ਨੂੰ ਵਧਾਉਣਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪਿੰਡ ਵਿੱਚ ਪਿਛਲੇ 5 ਸਾਲਾਂ ਤੋਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਸ ਪ੍ਰੋਗਰਾਮ ਨੂੰ ਬਰਕਰਾਰ ਰੱਖਣ ਦੇ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ। ਤੁਸੀਂ ਸਾਰਿਆਂ ਨੇ ਬੱਚਿਆਂ ਦੀ ਹੌਸਲਾ ਵਧਾਈ ਕਰਨੀ ਹੈ ਤਾਂ ਜੋ ਸਾਰੇ ਪ੍ਰੋਗਰਾਮ ਵਧੀਆ ਆਨੰਦ ਮਾਣ ਸਕਣ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਪ੍ਰੋਗਰਾਮ ਅੱਗੇ ਵਧਾਇਆ ਜਾਵੇ। ਰਾਜਾ ਰਾਜਾ ਕਿਹਾ ਦੁੱਖ ਦੂਰ ਹੁੰਦੇ ਨੇ, ਜ਼ਿੰਦਗੀ 'ਚ ਸੁੱਖ ਭਰਪੂਰ ਹੁੰਦੇ ਨੇ। ਹਰ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਸ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ, ਜਿਸ ਨੇ ਸਾਨੂੰ ਇਸ ਰੰਗਲੀ ਦੁਨੀਆ ਤੇ ਭੇਜਿਆ ਹੈ। ਉਸ ਦੀ ਰਜ਼ਾ ਤੋਂ ਬਗੈਰ ਤਾਂ ਪੱਤਾ ਵੀ ਨਹੀਂ ਹਿਲਦਾ। ਇਸ ਪ੍ਰੋਗਰਾਮ ਦੀ ਸ਼ੁਰੂਆਤ ਵੀ ਉਸ ਸੱਚੇ ਪਾਤਸ਼ਾਹ ਦੇ ਨਾਮ ਤੋਂ ਕਰੀਏ ਤੇ ਸ਼ੁਕਰ ਕਰੀਏ ਉਸ ਪਰਮਾਤਮਾ ਦਾ, ਜਿਸ ਨੇ ਇਹ ਪ੍ਰੋਗਰਾਮ ਕਰਨ ਦੀ ਹਿੰਮਤ ਬਖਸ਼ੀ ਤੇ ਪਿੰਡ ਦੀ ਸੱਥ ਵਿੱਚ ਖੁਸ਼ੀਆਂ ਦਾ ਮਾਹੌਲ ਬਣਾਇਆ। First performance.
ਪ੍ਰਬੰਧਕ ਕਮੇਟੀ ਮੇਰੀਆਂ ਛੋਟੀਆਂ ਛੋਟੀਆਂ ਭੈਣਾਂ, ਮੇਰੀਆਂ ਵੱਡੀਆਂ ਭੈਣਾਂ, ਸਰਪੰਚ ਸਾਹਿਬ, ਜਿੰਨੇ ਵੀ ਤੁਸੀਂ ਇੱਥੇ ਹਾਜ਼ਰੀਨ ਹੋ, ਤੁਸੀਂ ਸਾਰਿਆਂ ਨੇ ਇੱਥੇ ਪਹੁੰਚ ਕੇ ਤੀਆਂ ਦੇ ਇਸ ਮੇਲੇ ਨੂੰ ਚਾਰ ਚੰਦ ਲਗਾ ਦਿੱਤੇ। ਖਾਸ ਕਰਕੇ ਬੀਬੀਆਂ ਜਿਹੜੀਆਂ ਇੰਨੀਆਂ ਸਜ ਧਜ ਕੇ ਇੱਥੇ ਆਈਆਂ ਆ, ਤੁਸੀਂ ਸਾਰੀਆਂ ਹੀ ਜਣੀਆਂ ਬਹੁਤ ਸੋਹਣੀਆਂ ਲੱਗ ਰਹੀਆਂ। ਏਦਾਂ ਹੀ ਹਮੇਸ਼ਾ ਟੌਰ ਦੇ ਨਾਲ ਘਰੇ ਵੀ ਰਿਹਾ ਕਰੋ। ਘਰ ਦੇ ਜਿਹੜੇ ਕੰਮ ਕਾਰ ਆ, ਇਹ ਨਹੀਂ ਨਿਬੜਨੇ ਹੁੰਦੇ, ਪਰ ਤੁਸੀਂ ਆਪਣੇ ਆਪ ਨੂੰ ਜ਼ਰੂਰ ਟਾਈਮ ਦਿਆ ਕਰੋ। ਵਧੀਆ ਖਾਓ ਪੀਓ, ਆਪਣੀ ਕਸਰਤ ਕਰੋ, ਆਪਣੀ ਸਿਹਤ ਦੀ ਸੰਭਾਲ ਕਰੋ, ਕਿਉਂਕਿ ਜਿਹੜੇ ਆਪਣੇ ਪਰਿਵਾਰ ਆ, ਇਹ ਸਾਰੇ ਜਿਹੜੇ ਆ, ਇਹ ਤੁਹਾਡੇ ਇਰਦ ਗਿਰਦ ਘੁੰਮਦੇ ਆ। ਜੇ ਤੁਸੀਂ ਸਾਰੀਆਂ ਜਣੀਆਂ ਤੰਦਰੁਸਤ ਆ, ਤਾਂ ਘਰ ਜਿਹੜਾ ਆ, ਉਹ ਖੁਸ਼ਹਾਲ ਆ। ਬਾਕੀ ਇੱਕ ਬੇਨਤੀ ਹੋਰ ਆ ਕਿ ਤੁਹਾਡੇ ਬੱਚੇ, ਤੁਹਾਡੀਆਂ ਧੀਆਂ, ਜੋ ਜੋ ਵੀ ਇਹਨਾਂ ਦੇ ਸ਼ੌਂਕ ਹੈਗੇ ਆ, ਉਹ ਜ਼ਰੂਰ ਪੂਰੇ ਕਰੋ। ਜਿਸ ਫੀਲਡ ਦੇ ਵਿੱਚ ਵੀ ਇਹ ਜਾਣਾ ਚਾਹੁੰਦੀਆਂ, ਜਿੱਦਾਂ ਦੀ ਵੀ ਨੌਕਰੀ ਕਰਨਾ ਚਾਹੁੰਦੀਆਂ ਇਹ, ਇਹਨਾਂ ਨੂੰ ਕਰਨ ਦਿਓ, ਇਹਨਾਂ ਨੂੰ ਆਜ਼ਾਦੀ ਦਿਓ। ਕਿਉਂਕਿ ਜਦੋਂ ਕੁੜੀਆਂ ਦੂਸਰੇ ਘਰ ਵਿੱਚ ਚਲ ਜਾਂਦੀਆਂ ਆ, ਤਾਂ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਬਹੁਤ ਜ਼ਿਆਦਾ ਵੱਧ ਜਾਂਦੀ ਆ। ਪਰਿਵਾਰ ਵੀ ਦੇਖਣਾ ਹੁੰਦਾ, ਤੇ ਫਿਰ ਜਿਹੜੇ ਸ਼ੌਂਕ ਆ, ਉਹਨਾਂ ਨੂੰ ਆਪਣੇ ਕੁਛ ਹੱਦ ਤੱਕ ਮਾਰਨੇ ਪੈਂਦੇ ਆ। ਸੋ ਜਿੰਨਾ ਚਿਰ ਤੁਹਾਡੇ ਕੋਲ ਹੈਗੀਆਂ ਆ, ਉਹਨਾਂ ਦੇ ਸਾਰੇ ਚਾਅ ਪੂਰੇ ਕਰੋ, ਉਹਨਾਂ ਨੂੰ ਆਪ ਵੀ ਖੁਸ਼ੀਆਂ ਦਿਓ, ਤੁਸੀਂ ਆਪ ਵੀ ਉਹਨਾਂ ਤੋਂ ਖੁਸ਼ੀਆਂ ਲਓ। ਸੋ ਮੈਂ ਤੁਹਾਡਾ ਸਾਰਿਆਂ ਦਾ ਜ਼ਿਆਦਾ ਸਮਾਂ ਨਹੀਂ ਲੈਣਾ। ਸੋ ਮੈਂ ਆਪਣੇ ਵੱਲੋਂ ਤੇ ਆਪਣੀ ਆਮ ਆਦਮੀ ਪਾਰਟੀ ਵੱਲੋਂ ਇੱਕ ਵਾਰ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਤੁਹਾਨੂੰ ਸਾਰੀਆਂ ਭੈਣਾਂ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਜਿੱਥੇ ਵੀ ਤੁਹਾਨੂੰ ਆਮ ਆਦਮੀ ਪਾਰਟੀ ਦੀ ਜਾਂ ਫਿਰ ਮੇਰੀ ਪਰਸਨਲ ਤੌਰ ਤੇ ਲੋੜ ਪੈਂਦੀ ਆ, ਤਾਂ ਤੁਸੀਂ ਪਲੀਜ਼ ਮੈਨੂੰ ਦੱਸਣਾ ਆ। ਮੈਂ ਤੁਹਾਡੇ ਸਾਰਿਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਏਦਾਂ ਹੀ ਖੜੀ ਹਾਂ। Thank you so much.
ਆ ਨਿਆਣਿਆਂ ਨੂੰ ਜਿਹਨੀ ਗੋਲਗੱਪੇ ਖਾਣੇ ਆ, ਉਹ ਰੇਹੜੀ ਲੱਗੀ ਆ ਆਪਣੇ, ਜਿਹਨੀ ਵੀ ਸਾਰਿਆਂ ਨੇ ਖਾਣੇ ਗੋਲਗੱਪੇ ਖਾ ਲਿਓ ਜੀ। ਕ੍ਰਿਸ਼ਨ ਫਾਸਟ ਫੂਡ। ਤਾੜੀਆਂ ਮਾਰ ਦਿਓ ਵੀ ਸਾਰੇ ਜਣੇ, ਆਵਾਜ਼ ਨਹੀਂ ਸੁਣੀ। ਆਜੋ ਜੀ, ਪ੍ਰੈਸ ਰਿਪੋਰਟਰ ਸਾਹਿਬ ਜੀ, ਮਾਰਿਓ ਤਾੜੀ ਵੇ ਜੀ। ਆ ਬੜੇ ਭਾਈ ਆਇਓ ਮਾੜਾ ਜਿਹਾ ਇੱਧਰ ਨੂੰ, ਇਟਲੀ। ਮਾਰੋ ਜੀ ਤਾੜੀਆਂ।
ਲਓ ਜੀ ਵੀ ਹੁਣ।